ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ।
ਹਟ।
ਨਾਲ ਲੱਗਿਆ ਵੀਰੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਉਹਦੇ ਨਾਲ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਦੇ ਨੇੜੇ ਭਦੌੜ ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਆ ਜਾਓ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਵੀਰੇ?
ਹਾਂਜੀ ਬਾਈ, ਪੂਰਾ ਵਧੀਆ ਜਮਾ।
ਓਕੇ ਆ ਜਮਾ, ਚੰਗਾ ਚੱਲੀ ਜਾਂਦਾ ਕੰਮਕਾਰ।
ਹਾਂ ਬਾਈ, ਪੂਰਾ ਵਧੀਆ ਕੰਮ ਕਰਦਾ।
ਅੱਜ ਦੋ ਪਸ਼ੂ ਹੈਗੇ।
ਹਾਂ ਬਾਈ, ਦੋ
ਜਿਹੜੀ ਰੋਸ਼ੀ ਝੋਟੀ ਇਹਦੀ ਆਪਾਂ ਪਹਿਲਾਂ ਸੂਣ ਵਾਲੀ ਦੀ ਪਾਈ ਸੀ ਨਾ ਵੀਡੀਓ।
ਹਾਂ ਬਾਈ ਪਾਈ ਸੀ ਉਦੋਂ ਬੰਦਿਆਂ ਨੇ ਕਹਿੰਦੇ ਵੀ ਸੂ ਪੈਣ ਦੇ।
ਹਾਂ, ਸੂ ਪੈਣ ਦਿਓ ਵੀ ਸੂਈ ਵੀ ਦੀ ਅਪਲੋਡ ਕਰ ਦਿਓ।
ਹਾਂ, ਸੂਏ ਦੇ ਪਸ਼ੂ ਸੌ ਲਾ ਹੁੰਦਾ ਗਾ।
ਹਾਂ ਤੇ ਵੀਰੇ ਆਪਾਂ ਤਾਂ ਹੀ ਕਰ ਰਹੇ ਹਾਂ, ਵਿੱਚ ਬੰਦੇ ਨੇ ਇਹਨਾਂ ਨੂੰ ਕਿਹਾ ਸੀਗਾ ਵੀ ਸੂਈ ਵੀ ਦੀ ਕਰ ਦਿਓ।
ਹਾਂ ਹਾਂ, ਇਹ ਕੱਲ ਰਾਤ ਹੀ ਸੂਈ ਆ ਬਾਈ।
ਤੇ ਕਦੋਂ ਸੂਈ ਆ ਵੀਰੇ? ਕੱਲ ਰਾਤ ਦੀ।
ਹਾਂ, ਤੇ ਨੌ ਕਿਲੋ ਬੋਲਾ ਹੋਊਗਾ, ਜਮਾ ਸਾਫ ਕੀਤੀ ਹੁਣ ਸਾਡੀ।
ਤੇ ਕੀ ਦਿੱਤਾ ਇਹਨੇ ਬੱਚਾ?
ਮਗਰ ਕੱਟਾ ਦਿੱਤਾ ਗਾ ਬਾਈ,
ਮਗਰ ਕੱਟਾ। ਸੂਆ ਇਹਦਾ ਦੂਜਾ ਹੈਗਾ ਇਹ ਨਾਲ, ਠੀਕ ਆ।
ਦੂਜਾ ਸੂਆ ਆ ਗਿਆ ਬਾਈ। ਹਾਂ, ਦੁੱਧ ਬਾਈ ਹੁਣ ਜਿਵੇਂ ਨੌ ਕਿਲੋ ਬੋਲਾ ਗਾ, ਦੁੱਧ ਦੇ ਦੂਗੀ ਚੌਦਾਂ ਕਿਲੋ ਮੈਂ।
ਤੇ ਕਿੰਨਾ ਕੁ ਦੁੱਧ ਕੱਢ ਦੂ ਵੀਰੇ? ਹਾਂ, ਆਰਾਮ ਨਾਲ।
ਹਾਂ, ਬਾਰਾਂ ਕਿਲੋ ਮੰਨ ਕੇ ਲੈ ਜਾਣਗੇ।
ਠੀਕ ਆ ਵੀਰੇ। ਆਹ ਦੇਖੋ ਬੱਚਾ ਵੇਖੋ, ਥਾਈ ਮੜਾ ਨਾੜੂਆ ਦਿਖਾ ਦਈਏ ਇਹਦਾ। ਥਣ ਲੇਵਾ ਦੇਖੋ ਨੇੜ ਤੋਂ, ਧਾਰ ਧੂਰ ਇੱਕ ਨੰਬਰ ਆ।
ਧਾਰ ਦੀ ਤਾਂ ਬਾਈ ਆਪਣੀ ਗਾਰੰਟੀ, ਚਾਹੇ ਮਾਰ ਧਾਰ ਵੀ ਨਾ ਪਾ ਬੰਦੇ।
ਆਹ ਦੇਖੋ ਵੀਰੇ, ਉੱਠਦਾ ਨਹੀਂ ਹਜੇ ਬੱਚਾ, ਉੱਠਣ ਨਹੀਂ ਲੱਗਿਆ।
ਹੂੰ
ਬੱਚਾ ਤਾਂ ਇਹ ਜਿਹਾ ਜਿਵੇਂ ਗਾਈਆਂ ਦਾ ਬੱਚਾ ਹੁੰਦਾ। ਤੇ ਸੀਲ ਸੂਲ ਪੂਰੀ ਆ। ਆਹ ਦੇਖੋ ਸਿੰਗ ਸੁੰਗ ਕੱਢ ਨੂੰ ਬਾਹਰ ਨੂੰ ਤੋੜ ਕੇ ਦਿਖਾ ਦਈਏ।
ਹੁਣ ਜਮਾ ਆਪਣੀ ਸਾਫ਼ ਕੀਤੀ ਵਾ ਬਾਈ ਬੌਲੇ ਚੋਂ।
ਓਕੇ ਵੀਰੇ,
ਆਪਾਂ ਨੂੰ ਮੰਨਣਾ ਇਹ ਆ ਵੀ ਜਿੰਨਾ ਆਪਾਂ ਸਾਫ਼ ਕਰਾਂਗੇ ਪਸ਼ੂ, ਉਨੀ ਛੇਤੀ ਦੁੱਧ ਤੇ ਆਊਗਾ।
ਜਿੰਨੀ ਸਾਫ। ਹਾਂ, ਇਹ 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 ਗੱਲ ਸਹੀ ਆ ਵੀਰੇ।
ਹਾਂ,
ਆਹ ਦੇਖੋ ਜੀ, ਤੇ ਨੌ ਕਿਲੋ ਬੋਲਾ ਬਾਈ ਕਹਿੰਦਾ ਭਾਵੇਂ ਮਿਣ ਕੇ ਲੈ ਜਾਓ ਦੋ ਟਾਈਮ। ਚਵਾਈ ਚੁਬਈ ਦੇ ਇੱਕ ਨੰਬਰ ਆ। ਮਗਰ ਕੱਟਾ ਆ ਗਿਆ। ਸੂਈ ਸਵਾਈ ਜੇਰ ਜੂਰ ਡਨ ਹੋ ਗਈ।
ਜੇਰ ਜੂਰ ਦੀ ਆਪਣੀ ਗਾਰੰਟੀ।
ਠੀਕ ਆ। ਦੇਖੋ ਜੀ, ਫੇਸ ਕੁਆਲਿਟੀ ਕਰੋ ਚੈੱਕ, ਪੂਰੀ ਚੰਗੀ ਬੈੜ ਹੈਗੀ, ਪੂਰੀ ਇੱਕ ਨੰਬਰ।
ਹਾਂ,
ਆ ਲਓ ਜੀ, ਥਣ ਲੇਵਾ ਮੈਂ ਤੁਹਾਨੂੰ ਨੇੜ ਤੋਂ ਚੈੱਕ ਕਰਾਉਣਾ। ਵੀਡੀਓ ਬਣਾਉਣ ਦਾ ਟਾਈਮ ਆਪਣਾ ਨਾ ਨੌ ਸਾਢੇ ਨੌ ਵਜੇ ਦਾ ਹੀ, ਉਸ ਹਿਸਾਬ ਨਾਲ ਕਰ ਲਿਓ ਇਹਨੂੰ ਚੈੱਕ। ਅੱਠ ਨੂੰ ਇਹਨੇ ਪੂਰਾ ਬਣ ਢਿੱਲਾਂ ਕੱਢ ਕੇ ਫੇਰ ਇਹਨੇ ਤਿਆਰ ਹੋ ਜਾਣਾ। ਦੇਖੋ ਜੀ,
ਕਹਿਣ ਦੀ ਗੱਲ ਨਹੀਂ, ਆਪਣੀ ਜਮਾ ਸਾਫ਼ ਕੀਤੀ ਹੋਈ ਆ ਬਾਈ ਯਾਰ।
ਆ ਦੇਖੋ। ਠੀਕ ਆ ਜੀ।
ਨੌ ਕਿਲੋ ਬੋਲਾ ਇਸ ਟਾਈਮ ਰੈਡੀ ਹੈ।
ਤੇ ਡਿਮਾਂਡ?
ਡਿਮਾਂਡ ਦੀ ਫੋਨ ਦੀ ਕਰਾਂਗੇ।
ਠੀਕ ਆ ਵੀਰੇ।
ਹਾਂ,
ਆ ਦੇਖੋ ਥਣ ਲੇਵਾ। ਤੇ ਦੋ ਨੰਬਰ ਤੇ
ਦੋ ਨੰਬਰ ਤੇ ਆ ਬੱਚੀ ਲੈ ਕੇ ਆਏ ਬਾਈ ਆਪਾਂ।
ਠੀਕ ਆ, ਇਹ ਦਿਨ ਕੱਟੂਗੀ।
ਇਹ ਹਫਤਾ ਕ ਲੈਂਦੀ ਆ ਹਜੇ, ਥੋੜਾ ਜਿਹਾ ਕ੍ਰਾਸ ਪਾਣ ਪੈਂਦਾ ਹੈਗਾ, ਪਲੂਨ ਆ ਗਈ ਬਾਈ।
ਠੀਕ ਆ। ਪਹਿਲਣ ਆ ਗਈ ਪਲੂਣ। ਤੇ ਇਹਦੀ ਕੀ ਡਿਟੇਲ ਆ ਵੀਰੇ, ਕਿੰਨਾ ਕੁ ਦੁੱਧ ਦੇ ਦੂਗੀ ਐਤਕੀ?
ਐਤਕੀ ਬਾਈ ਇਹ ਸਤਾਰਾਂ ਅਠਾਰਾਂ ਕਿਲੋ ਦੁੱਧ ਦੇ ਦੂਗੀ।
ਵਧੀਆ ਗੱਲ ਕਰੀ। ਕੱਦ ਕਾਠ ਵਾਲੀ ਆ ਵੀਰੇ ਤੇ ਜਿੰਦ ਜਾਨ ਵਾਲੀ ਆ।
ਹਾਂ, ਕੱਦ ਕੱਦ ਐ ਨਹੀਂ ਸੀ, ਹਫਤਾ ਕੁ ਲੈ ਜੂਗੀ ਬਾਈ।
ਕਿੰਨੇ ਦਿਨ ਕੱਟ ਜੂਗੀ? ਓਕੇ ਵੀਰੇ, ਤੋਰਿਓ ਬਾਈ।
ਹਾਂ,
ਆਹ ਦੇਖੋ ਜੀ, ਬਾਲ ਢਿੱਲਾਂ ਹਜੇ ਪਈਆਂ, ਪੂਰੀ ਚੰਗੀ ਫੇਸ ਕੁਆਲਿਟੀ ਪੂਰੀ ਚੰਗੀ, ਥੋੜਾ ਜਿਹਾ ਹਲਕਾ ਜਿਹਾ ਕ੍ਰਾਸ ਹੈਗਾ, ਪੂਰੀ ਚੰਗੀ। ਆਹ ਦੇਖੋ ਜੀ, ਪੱਟਾਂ ਤੇ ਤਾਂ ਵਾਲਾ, ਖੁੱਚਾਂ ਤੋਂ ਤਾਂ ਵਾਲਾ ਹਵਾਨਾ ਗਾ, ਕੋਈ ਟੁੱਟ ਮਾਨੀ ਇਹਦਾ ਹੁੰਦਾ ਭਾਵੇਂ ਤੁਸੀਂ ਦਸ ਹੋਏ ਸੂਪ, ਕੋਈ ਚੱਕਰ ਨਹੀਂ।
ਤੇ ਛੇਤੀ ਐ ਨਹੀਂ ਵੀ ਬੁੜੀ ਹੋ ਜੂਗੀ ਬਾਈ ਯਾਰ।
ਨਾ ਜੀ, ਪੂਰੀ ਵਧੀਆ ਵਧੀਆ, ਸੋਲਾਂ ਸਤਾਰਾਂ ਕਿਲੋ ਤੁਹਾਨੂੰ ਦੁੱਧ ਦੇਈ ਜਾਣਾ, ਪੂਰੀ ਕੋਈ ਚੰਗੀ। ਆਹ ਦੇਖੋ ਜੀ, ਡਿਮਾਂਡ ਇਹਦੀ ਵੀ ਫੋਨ ਤੇ ਕਰੇਗਾ, ਹੋਊ ਜਮਾ ਜਾਇਜ਼।
ਇਹਦੀ ਵੀ ਫੋਨ ਤੇ ਕਰਾਂਗੇ, ਜਮਾ ਜਾਏਗਾ।
ਨੰਬਰ ਫੇਰ ਬੋਲ ਦੇ।
ਬਾਹਠ ਅੱਠ ਇਕਤਾਲੀ ਦਸ ਇਕਤਾਲੀ ਪਿੰਡ ਵਾਲੇ।
ਪਿੰਡ ਅਲਕੜੇ। ਦੂਜੇ ਨੰਬਰ ਤੇ ਤੁਹਾਨੂੰ ਬੈੜ ਦਿਖਾਤੀ ਵੀਰੇ, ਤੇ ਪਹਿਲੇ ਨੰਬਰ ਤੇ ਤੁਹਾਨੂੰ ਆਹ ਰੋਸ਼ੀ ਝੋਟੀ ਦਿਖਾਤੀ ਸੂਈ ਸਵਾਈ ਪੂਰੀ, ਨੌ ਕਿਲੋ ਬੋਲਾ ਰੈਡੀ ਹੈਗਾ।
ਨੌ ਕਿਲੋ ਬੋਲਾ ਇਸ ਟਾਈਮ ਰੈਡੀ ਹੈ।
ਕਰ ਲਿਓ ਬਾਈ ਨਾਲ ਸੰਪਰਕ।
ਨਾਲ
ਤੇ ਧਾਰਾਂ ਧੂਰਾਂ ਦੀ ਜਮਾ ਓਕੇ ਹੈਗੀ।
ਆਹ ਦੇਖੋ ਜੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿ ਨਵੀਂ ਵੀਡੀਓ।